ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਐਸਐਚਓ ਰਾਮਾ ਤੇ ਸੀਆਈਏ ਟੂ ਦੇ ਜਿਹੜੇ ਹੈਗੇ ਆ ਇੰਸਪੈਕਟਰ ਕਰਨਵੀਰ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਕੱਲ ਜਿਹੜੀ ਹੈਗੀ ਹੈ ਦੋ ਕੁਇੰਟਲ ਦੇ ਕਰੀਬ ਜਿਹੜੀ ਹੈਗੀ ਹੈ ਉਹ ਭੁੱਕੀ ਚੂਰਾ ਪੋਸਤ ਜਿਹੜਾ ਹੈਗਾ ਫੜਿਆ ਹੈਗਾ। ਤੇ ਇਹਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ ਜਿਹੜੀ ਹੈਗੀ ਹੈ ਮੌਕੇ ਤੇ ਮੈਂ ਪੁੱਜ ਕੇ ਜਿਹੜੀ ਹੈਗੀ ਹੈ ਉਹਦੀ ਅਹ, ਬਰਾਮਦਗੀ ਕੀਤੀ ਸੀਗੀ। ਤੇ ਇਹ ਵਿਅਕਤੀ ਜਿਹੜਾ ਹੈਗਾ ਹੈ, ਇੰਦਰਜੀਤ ਸਿੰਘ ਸਨ of Gurdev Singh, ਵਾਸੀ ਅਹ, ਪਿੱਛੋਂ ਜਿਹੜਾ ਹੈਗਾ ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ ਤੇ ਅੱਜ ਕੱਲ੍ਹ ਇਹ ਰਾਮਾ ਪਿੰਡ ਵਿਖੇ ਇੱਕ ਜਿਹੜਾ ਹੈਗਾ ਮਕਾਨ ਕਿਰਾਏ ਤੇ ਲੈ ਕੇ ਰਹਿ ਰਿਹਾ ਸੀਗਾ, ਜਿਹਦੇ ਪਾਸੋਂ ਅੱਠ ਗੱਟੇ ਜਿਹੜੇ ਪਲਾਸਟਿਕ ਚੂਰਾ ਪੋਸਤ, ਜਿਹਦੇ ਵਿੱਚ ਹਰ ਇੱਕ ਗੱਟੇ ਦੇ ਵਿੱਚ ਪੱਚੀ ਪੱਚੀ ਕਿਲੋ ਜਿਹੜੀ ਭੁੱਕੀ ਸੀਗੀ, ਤੇ ਉਹ ਟੋਟਲ ਜਿਹੜੀ ਦੋ ਸੌ ਕਿਲੋ ਭੁੱਕੀ ਜਿਹੜੀ ਹੈਗੀ ਹੈ ਬਰਾਮਦ ਹੋਈ ਹੈਗੀ ਹੈ, ਜਿਹਨੂੰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਵਿੱਚ ਲੈ ਕੇ ਤੇ ਐਨਡੀਪੀਐਸ ਐਕਟ ਦੇ ਅਧੀਨ ਵੱਖ-ਵੱਖ ਧਾਰਾਵਾਂ ਦੇ ਵਿੱਚ ਐਫ ਆਈ ਆਰ ਲੌਜ ਕਰਕੇ ਇਹ ਵਿਅਕਤੀ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ।